ਆਹ Lake italy ਦੀ ਸਭ ਤੋਂ ਸੋਹਣੀ Lake ਹੈਗੀ ਹੈ। ਖੂਬਸੂਰਤੀ ਦੇ ਮਾਮਲੇ ਦੇ ਵਿੱਚ Lake Como, Lake Garda ਨੂੰ ਬੜੀ ਪਿੱਛੇ ਛੱਡਦੀ ਹੈ ਤੇ ਪਿਛਲੇ ਕਾਫੀ ਟਾਈਮ ਤੋਂ ਇਹ ਨੰਬਰ ਇੱਕ ਤੇ ਰੈਂਕ ਕਰਦੀ ਪਈ ਹੈ। ਇੱਥੇ ਆਪਾਂ ਦੁਨੀਆ ਦੇ ਕਿਸੇ ਵੀ ਕੋਨੇ ਤੋਂ ਪਹੁੰਚਣਾ ਹੋਵੇ, ਇਹ ਵੀਡੀਓ ਤੁਹਾਡੀ ਹੈਲਪ ਕਰੇਗੀ। ਕੀ ਖਰਚੇ ਨੇ, ਕੀ ਕੀ ਇੱਥੇ ਆ ਕੇ ਕਰ ਸਕਨੇ ਆ, ਰਿਲੇਟਿਵ ਸਾਰੀ ਜਾਣਕਾਰੀ ਤੁਹਾਨੂੰ ਅੱਜ ਦੀ ਵੀਡੀਓ ਦੇ ਵਿੱਚ ਮਿਲਣ ਜਾ ਰਹੀ ਹੈ। ਜੇ ਵੀਡੀਓ ਦੀ ਕੁਛ ਵਧੀਆ ਲੱਗੀ, ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ। ਪਹਿਲਾਂ ਗੱਲ ਕਰ ਰਹੇ ਹਾਂ ਲੋਕੇਸ਼ਨ ਦੀ। ਲੋਕੇਸ਼ਨ ਵਾਈਜ਼ italy ਦੇ ਨਾਰਥ ਵਿੱਚ ਪੈਂਦੀ ਹੈ। Lake ਦਾ ਨਾਮ ਹੈ Lake molveno। ਸਭ ਤੋਂ ਨੇੜੇ ਪੈਂਦਾ ਏਅਰਪੋਰਟ ਹੈਗਾ ਵਰੋਨਾ ਸ਼ਹਿਰ ਦਾ ਏਅਰਪੋਰਟ। ਉਸ ਤੋਂ ਬਾਅਦ ਆਪਾਂ ਮਿਲਾਨ ਤੇ ਬੈਰਗਾਮੋ ਏਅਰਪੋਰਟ ਵੀ ਕੰਸੀਡਰ ਕਰ ਸਕਦੇ ਹਾਂ। ਨਾਰਥ Europe ਤੋਂ ਆ ਰਹੇ ਹਾਂ ਤੇ ਆਪਾਂ ਮਿਊਨਿਕ Germany ਦਾ ਏਅਰਪੋਰਟ ਵੀ ਆਪਾਂ ਕੰਸੀਡਰ ਕਰ ਸਕਦੇ ਹਾਂ। ਕਿਸੇ ਵੀ ਏਅਰਪੋਰਟ ਤੇ ਉਤਰੋ ਤੇ ਸਭ ਤੋਂ ਪਹਿਲਾਂ ਆਪਾਂ ਕਾਰ ਰੈਂਟ ਕਰਨੀ ਹੈ ਤੇ ਗੂਗਲ ਮੈਪਸ ਦੇ ਵਿੱਚ Lake molveno ਭਰ ਲਓ। ਫੋਰ ਐਗਜ਼ਾਮਪਲ, ਜੇ ਆਪਾਂ ਵਰੋਨਾ ਏਅਰਪੋਰਟ ਤੋਂ ਚੱਲਦੇ ਹਾਂ ਤੇ ਆਪਾਂ ਨੂੰ ਇੱਥੇ ਦਾ ਮੋਟਰਵੇ ਇਸਤੇਮਾਲ ਕਰਨਾ ਪਏਗਾ। ਯਾਦ ਰੱਖੋ, ਇੱਥੇ ਦੇ ਮੋਟਰਵੇ ਪੇ ਕਰਨੇ ਪੈਂਦੇ ਨੇ। ਜੈਸੇ ਆਪਾਂ ਮੋਟਰਵੇ 'ਚ ਐਂਟਰ ਹੋਣਾ, ਇੱਥੋਂ ਆਪਾਂ ਨੂੰ ਟਿਕਟ ਲੈਣੀ ਪੈਂਦੀ ਹੈ ਤੇ ਜਿੱਥੇ ਆਪਾਂ ਜਾ ਕੇ ਮੋਟਰਵੇ ਛੱਡਣਾ, ਉੱਥੇ ਜਾ ਕੇ ਆਪਾਂ ਨੂੰ ਟਿਕਟ ਦੇਣੀ ਪੈਂਦੀ ਤੇ ਜਿੰਨਾ ਆਪਾਂ ਸਫ਼ਰ ਕੀਤਾ ਹੁੰਦਾ, ਉਹਦੇ ਆਪਾਂ ਨੂੰ ਪੈਸੇ ਪੇ ਕਰਨੇ ਹੁੰਦੇ ਨੇ। ਚਾਹੇ ਆਪਾਂ ਨਾਰਥ ਸਾਈਡ ਤੋਂ ਆ ਰਹੇ ਹਾਂ, ਚਾਹੇ ਸਾਊਥ ਸਾਈਡ ਤੋਂ ਆ ਰਹੇ ਹਾਂ, ਤੇ ਆਪਾਂ ਨੂੰ ਜਿਹੜਾ ਮੋਟਰਵੇ ਵੇ ਟ੍ਰੇਨ ਤੋਂ ਨਾਰਥ ਛੱਡਣਾ ਪੈਂਦਾ। ਉਸ ਤੋਂ ਬਾਅਦ ਆਪਾਂ ਨਾਰਮਲ ਰੋਡ ਲੈ ਕੇ Lake ਤੇ ਪਹੁੰਚ ਜਾਂਦੇ ਹਾਂ। ਫਿਰ ਇੱਥੇ ਆ ਕੇ ਆਪਾਂ ਨੂੰ ਗੱਡੀ ਪਾਰਕ ਕਰਨੀ ਪੈਂਦੀ ਹੈ। ਪਰ ਹਾਵਰ ਦੇ ਆਪਾਂ ਨੂੰ ਲਗਭਗ ਢਾਈ ਯੂਰੋ ਪੇ ਕਰਨੇ ਪੈਂਦੇ ਹਨ। ਇੱਥੇ ਆਉਣ ਦਾ ਬੈਸਟ ਟਾਈਮ ਹੈਗਾ ਜੁਲਾਈ ਤੋਂ ਸਤੰਬਰ ਐਂਡ। ਗੱਡੀ ਪਾਰਕ ਕਰਨ ਤੋਂ ਬਾਅਦ ਜਦੋਂ ਆਪਾਂ Lake ਵੱਲ ਜਾਣਾ ਸ਼ੁਰੂ ਕਰਨੇ ਆ ਤੇ ਆਪਾਂ ਨੂੰ ਪਤਾ ਲੱਗਣ ਲੱਗ ਜਾਂਦਾ ਇਹਨੂੰ ਕਾਹਤੋਂ italy ਦੀ ਸਭ ਤੋਂ ਸੋਹਣੀ Lake ਕਿਹਾ ਜਾਂਦਾ ਹੈ। ਇਹਨੂੰ ਗਰਮੀਆਂ ਦੇ ਵਿੱਚ ਫੁੱਲਾਂ ਦੇ ਨਾਲ ਸਜਾਇਆ ਹੁੰਦਾ ਹੈ, ਸੋਹਣੇ ਸੋਹਣੇ ਪਹਾੜ ਨਜ਼ਰ ਆਉਂਦੇ ਨੇ ਤੇ Lake ਦਾ ਪਾਣੀ ਆਪਾਂ ਦੇਖ ਸਕਦੇ ਹਾਂ ਕਿੰਨਾ ਸੋਹਣਾ ਬਲੂ ਗ੍ਰੀਨ ਜਿਹਾ ਲੱਗਦਾ, ਜਿਹੜਾ ਕਿ ਬੜਾ ਹੀ ਪਿਆਰਾ ਲੱਗਦਾ। ਉਸ ਤੋਂ ਬਾਅਦ ਇੱਥੇ ਇੱਕ ਪਾਰਕ ਬਣੀ ਹੋਈ ਹੈ Lake ਦੇ ਨਾਲ ਹੀ, ਜਿੱਥੇ ਆਪਾਂ ਬੈਠ ਕੇ ਆਪਣੀ ਫੈਮਿਲੀ ਦੇ ਨਾਲ ਪਿਕਨਿਕ ਮਨਾ ਸਕਦੇ ਹਾਂ, ਆਪਣਾ ਖਾਣਾ ਪੀਣਾ ਕਰ ਸਕਦੇ ਹਾਂ। ਨਾਲ ਹੀ ਇੱਕ ਪਿਜ਼ਰੀਆ ਹੈਗਾ ਜਿੱਥੋਂ ਆਪਾਂ ਪੀਜ਼ੇ ਬਾਏ ਕਰ ਸਕਦੇ ਹਾਂ। ਅਸੀਂ ਇੱਥੇ ਪੀਜ਼ੇ ਟਰਾਈ ਕੀਤੇ ਸੀ, ਕਾਫੀ ਸਵਾਦ ਸੀ। ਖਾਣਾ ਪੀਣਾ ਕਰਨ ਤੋਂ ਬਾਅਦ ਇੱਥੇ ਆਪਾਂ Lake ਤੇ ਗੇੜਾ ਜ਼ਰੂਰ ਕੱਢਣਾ ਹੈਗਾ। ਕੰਟਰਾ ਕੰਟਰਾਸਟ ਚੈੱਕ ਕਰੀਏ ਤੇ ਕਿੰਨਾ ਪਿਆਰਾ ਲੱਗਦਾ ਬਜਰੀ ਤੇ Lake ਦਾ ਪਾਣੀ ਦਾ ਕਲਰ ਕਿੰਨਾ ਸੋਹਣਾ ਲੱਗਦਾ। ਉਸ ਤੋਂ ਬਾਅਦ ਇੱਥੇ ਇੱਕ ਸਟੈਚੂ ਜਿਹਾ ਬਣਿਆ ਬਾਜ ਦਾ, ਉਹਦੇ ਕੋਲ ਜਾ ਕੇ ਫੋਟੋ ਜ਼ਰੂਰ ਖਿਚਵਾਓ। ਅਸੀਂ ਗਏ ਸੀ, ਸਾਰੀ ਫੈਮਿਲੀ ਨੇ ਅਸੀਂ ਫੋਟੋ ਖਿਚਵਾਈ ਸੀ। ਉਸ ਤੋਂ ਬਾਅਦ Lake ਦੇ ਕੋਲ ਵੀ ਗਏ ਸੀ, ਪਾਣੀ ਦੇ ਵਿੱਚ ਪੈਰ ਪਾਏ, ਗਰਮੀਆਂ ਦੇ ਵਿੱਚ ਠੰਡੇ ਠੰਡੇ ਪਾਣੀ ਦਾ ਆਨੰਦ ਲਿਆ। ਉਸ ਤੋਂ ਬਾਅਦ ਅਸੀਂ ਫਿਰ ਇੱਕ ਪੁਲ ਤੇ ਚੱਲ ਗਏ, ਜਿਹਨੂੰ ਅਸੀਂ ਹਿਲਦੇ ਪੁਲ ਦਾ ਨਾਂ ਦੇ ਕੇ ਆਏ ਹਾਂ। ਉੱਥੇ ਜਾ ਕੇ ਅਸੀਂ ਆਪਣੇ ਮੰਮੀ ਡੈਡੀ ਨਾਲ ਬੈਠੇ ਹਾਂ ਤੇ ਸੋਹਣੀ ਸੋਹਣੀ ਹਵਾ ਤੇ ਵਿਊਆਂ ਦਾ ਆਨੰਦ ਲਿਆ। ਜਿੱਦਾਂ ਦਾ ਸਾਡਾ ਟ੍ਰਿਪ ਰਿਹਾ ਸੀ, ਉਹ ਵੀ ਤੁਹਾਨੂੰ ਆਪਾਂ ਸ਼ੇਅਰ ਕੀਤਾ। ਤੇ italy ਦੀ ਸਭ ਤੋਂ ਸੋਹਣੀ Lake ਹੈ, ਕਾਫੀ ਟਾਈਮ ਤੋਂ ਇਹ ਨੰਬਰ ਇੱਕ ਤੇ ਰੈਂਕ ਕਰਦੀ ਪਈ ਹੈ। ਸਾਰੀ ਵੀਡੀਓ ਦੇਖਣ ਤੇ ਸੁਣਨ ਤੋਂ ਬਾਅਦ ਤੁਹਾਨੂੰ ਪਤਾ ਲੱਗ ਗਿਆ ਹੋਣਾ ਤੇ ਹੋ ਸਕਦਾ ਤੁਹਾਡਾ ਮਨ ਵੀ ਬਣ ਗਿਆ ਤੁਸੀਂ ਵੀ ਇੱਥੇ ਆਉਣਾ ਹੈ। ਜਦੋਂ ਇੱਥੇ ਆਓਗੇ ਤੇ ਸਾਨੂੰ ਜ਼ਰੂਰ ਦੱਸਿਓ ਤੁਹਾਡਾ ਐਕਸਪੀਰੀਅੰਸ ਕਿਵੇਂ ਦਾ ਰਿਹਾ। ਜੇ ਕੋਈ ਹੋਰ ਕੋਈ ਜਾਣਕਾਰੀ ਚਾਹੀਦੀ, ਤੁਸੀਂ ਕਮੈਂਟਾਂ 'ਚ ਸਾਡੇ ਕੋਲ ਪੁੱਛ ਸਕਦੇ ਹੋ। ਤੇ ਵੀਡੀਓ ਕੁਛ ਵਧੀਆ ਲੱਗੇ, ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਲਿਓ।